ਕੁਝ ਖਬਰਾਂ ਜਿਹੜਾ ਨੈਸ਼ਨਲ ਮੀਡੀਆ ਨਹੀਂ ਦਿਖਾਉਂਦਾ। ਰੀਸੈਂਟਲੀ ਇੱਕ ਨਿਸ਼ਾਂਤ ਸ਼ਰਮਾ ਨਾਮ ਦੇ ਮੁੰਡੇ ਨੂੰ ਚੌਦਾਂ ਸਾਲ ਦੀ ਉਮਰ ਕੈਦ ਦੀ ਸਜ਼ਾ ਹੋਈ ਆ। ਉਹਨੇ ਜਿਹੜੀ ਆਹ ਬ੍ਰਹਮੋਸ ਮਿਜ਼ਾਈਲ ਸੀਗੀ, ਉਹਦਾ ਜਿਹੜਾ ਡਾਟਾ ਸੀਗਾ ਉਹ ਪਾਕਿਸਤਾਨ ਦੇ ਨਾਲ I S I ਦੇ ਨਾਲ ਸ਼ੇਅਰ ਕੀਤਾ। ਇਹ ਮੁੰਡਾ ਆਹ ਡੀ ਆਰ ਡੀ ਓ, ਜਿੱਥੇ ਆ ਮਿਜ਼ਾਈਲਾਂ ਵਗੈਰਾ ਬਣਦੀਆਂ, ਉਹਦੇ ਵਿੱਚ ਇੰਜੀਨੀਅਰ ਸੀਗਾ ਤੇ ਇਹ ਮੁੰਡਾ ਮਹਾਰਾਸ਼ਟਰ ਤੋਂ ਸੀ। ਆ ਇੱਕ ਹੋਰ D R D O scientist ਆ ਪ੍ਰਦੀਪ ਕੁਰੁਲਕਰ, ਇਹ ਵੀ ਦੋ ਸਾਲ ਪਹਿਲਾਂ ਫੜ ਹੋਇਆ ਸੀਗਾ, ਜਿਹੜਾ ਡਾਟਾ ਵਗੈਰਾ ਪਾਕਿਸਤਾਨ ਨੂੰ ਸ਼ੇਅਰ ਕਰਦਾ ਸੀਗਾ। ਇਹ ਵੀ ਮਹਾਰਾਸ਼ਟਰ ਤੋਂ ਆ। ਆ ਪਿੱਛੇ ਜੇ ਦਸ ਮਈ ਨੂੰ ਪ੍ਰਵੀਨ ਮਿਸ਼ਰਾ ਨਾਮ ਦਾ ਬੰਦਾ ਜਿਹੜਾ ਇੰਡੀਅਨ ਆਰਮੀ ਦੀ ਜਿਹੜੀ ਜਾਣਕਾਰੀ ਸੀਗੀ, ਖੁਫੀਆ ਜਾਣਕਾਰੀ, ਉਹ ਪਾਕਿਸਤਾਨ ਨੂੰ ਦੇ ਰਿਹਾ ਸੀਗਾ, ਉਹ ਬੰਦਾ ਗ੍ਰਿਫਤਾਰ ਹੋਇਆ। ਉਹ ਕਿੱਥੋਂ ਸੀਗਾ? ਉਹ ਬੰਦਾ ਸੀਗਾ ਗੁਜਰਾਤ ਤੋਂ। ਆ ਸਤਿੰਦਰਾ ਸਿਵਾਲ ਇੰਡੀਆ ਦੀ ਜਿਹੜੀ ਮਾਸਕੋ ਦੀ ਐਮਬੈਸੀ ਸੀਗੀ ਉਹਦੇ ਵਿੱਚ ਕੰਮ ਕਰਦਾ ਸੀਗਾ। ਇਹ ਇੰਡੀਅਨ ਮਿਲਟਰੀ ਦੇ ਜਿਹੜੇ ਸੀਕ੍ਰੇਟ ਡਾਕੂਮੈਂਟ ਸੀਗੇ ਇਹ ਪਾਕਿਸਤਾਨ ਨੂੰ ਸ਼ੇਅਰ ਕਰ ਰਿਹਾ ਸੀਗਾ। ਇਹ ਬੰਦਾ ਫੜ ਹੋਇਆ। ਇਹ ਬੰਦਾ ਉੱਤਰ ਪ੍ਰਦੇਸ਼ ਤੋਂ ਬਿਲੋਂਗ ਕਰਦਾ। ਆ ਦੀਪਕ ਕਿਸ਼ੋਰ ਨਾਮ ਦਾ ਬੰਦਾ, ਇਹ ਵੀ ਪਾਕਿਸਤਾਨ ਦੇ ਲਈ ਜਾਸੂਸੀ ਕਰਦਾ ਸੀਗਾ, ਇਹ ਵੀ ਫੜਿਆ ਗਿਆ ਅੱਜ ਤੋਂ ਦੋ ਸਾਲ ਪਹਿਲਾਂ। ਇਹ ਗੁਜਰਾਤ ਤੋਂ ਆ। ਪਿਛਲੇ ਕੁਝ ਸਾਲਾਂ ਦੇ ਵਿੱਚ ਐਦਾਂ ਦੇ ਕਈ ਜਾਸੂਸ ਫੜੇ ਗਏ ਭਾਰਤ ਦੇ ਵੱਖ-ਵੱਖ ਸਟੇਟਾਂ ਤੋਂ ਜਿਹੜੇ ਪਾਕਿਸਤਾਨ ਦੇ ਲਈ ਕੰਮ ਕਰਦੇ ਆ। ਪਰ ਮਜਾਲ ਆ ਕਿਸੇ ਦੀ ਇਹਨਾਂ ਕਰਕੇ ਕਿਸੇ ਵੀ ਸਟੇਟ ਨੂੰ ਜਾਂ ਕਿਸੇ ਪੂਰੀ ਇੱਕ ਕੌਮ ਨੂੰ ਅੱਤਵਾਦੀ ਜਾਂ ਵੱਖਵਾਦੀ ਕਹਿਣ। ਤੇ ਇੱਧਰ ਆ ਇੱਕ ਐਕਟਰ ਦੇ ਥੱਪੜ ਕੀ ਵਜ੍ਹਾ ਬਹੁਤ ਸਾਰੇ ਲੋਕਾਂ ਦੁਆਰਾ ਪੂਰਾ ਪੰਜਾਬ ਤੇ ਪੰਜਾਬੀ ਦੇਸ਼ ਧਰੋਹੀ ਤੇ ਅੱਤਵਾਦੀ ਘੋਸ਼ਿਤ ਕਰ ਦਿੱਤੇ ਗਏ।
एनी विश और कभी विश थी कि पुलिस इंस्पेक्टर बने?
नहीं।
कभी रोल करना चाहेंगे ऐसा?
रोल, हाँ, रोल वाकई में अच्छा रहेगा, लेकिन मुझे लेकिन ऐसा है।
एक मिनट में पूरा करने दो, भाव के साथ, फीलिंग के साथ। हाँ।
ਸਤਿ ਸ਼੍ਰੀ ਅਕਾਲ ਦੋਸਤੋ, ਕੰਗਣਾ ਰਣੌਤ ਥੱਪੜ ਕਾਂਡ ਮਾਮਲੇ ਦੇ ਵਿੱਚ ਕੁਝ ਨਵੇਂ, ਕੁਝ ਖਾਸ ਅਪਡੇਟ ਸਾਹਮਣੇ ਆਏ ਨੇ। ਦੱਸ ਦਈਏ ਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ bhagwant Mann ਨੇ ਵੀ ਕੰਗਣਾ ਰਣੌਤ ਨੂੰ ਇਸ ਮਾਮਲੇ ਦੇ ਵਿੱਚ ਲਾਹਨਤਾਂ ਪਾਈਆਂ ਨੇ ਅਤੇ ਕਿਹਾ ਕਿ ਪਹਿਲਾਂ ਆਪਣੀ ਜ਼ਬਾਨ ਸੰਭਾਲ ਕੇ ਬੋਲਣਾ ਚਾਹੀਦਾ, ਫਿਰ ਇਸ ਤਰ੍ਹਾਂ ਦੇ ਐਕਸ਼ਨ ਦੇ ਰਿਐਕਸ਼ਨ ਹੁੰਦੇ ਹੀ ਨੇ। ਤੇ ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਹੋਇਆ ਗਲਤ ਹੋਇਆ। ਤੇ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਕੰਗਣਾ ਰਣੌਤ ਦੀ ਉਸੇ ਦਿਨ ਦੀ ਏਅਰਪੋਰਟ ਦੀ, ਜੋ ਕਿ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਕੰਗਣਾ ਰਣੌਤ ਦਾ ਚਾਚਾ ਇੱਕ ਕੁੜੀ ਦੇ ਥੱਪੜ ਮਾਰਦਾ। ਹੁਣ ਇਹ ਵੀਡੀਓ ਇੱਕ ਹੋਰ ਐਂਗਲ ਤੋਂ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਕੰਗਣਾ ਰਣੌਤ ਦਾ ਚਾਚਾ ਇੱਕ ਮਰਦ ਹੋ ਕੇ ਇੱਕ ਕੁੜੀ ਦੇ ਥੱਪੜ ਮਾਰਦਾ ਹੈ। ਇੱਥੇ ਤਾਂ ਇਹੀ ਕਿਹਾ ਜਾ ਸਕਦਾ ਕਿ ਦੂਜਿਆਂ ਦੀ ਵਾਰੀ ਤਾਂ ਇਸ ਨੂੰ ਬੜੀਆਂ ਮਿਰਚਾਂ ਲੱਗੀਆਂ, ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਅੱਤਵਾਦ ਉਗਰਵਾਦ ਹੈ, ਪਰ ਆਪ ਇਸ ਦਾ ਚਾਚਾ ਇੱਕ ਮਰਦ ਹੋ ਕੇ ਇੱਕ ਕੁੜੀ ਤੇ ਹੱਥ ਚੱਕ ਰਿਹਾ। ਇਸ ਦੇ ਬਾਰੇ ਇਸ ਦੀ ਕਦੇ ਜ਼ਬਾਨ ਕਿਉਂ ਨਹੀਂ ਖੁੱਲੀ ਜਾਂ ਕਿਉਂ ਨਹੀਂ ਰੋਕਿਆ ਗਿਆ? ਪਤਾ ਲੱਗ ਰਿਹਾ ਕਿ ਇਹ ਕੁੜੀ ਜੋ ਕਿ ਕੰਗਣਾ ਰਣੌਤ ਦੀ ਕਿਸੇ ਟੀਮ ਦੀ ਮੈਂਬਰ ਹੈ, ਕਿਉਂਕਿ ਕੰਗਣਾ ਰਣੌਤ mp ਬਣਨ ਤੋਂ ਪਹਿਲਾਂ ਇੱਕ ਫਿਲਮ ਐਕਟਰ ਸੀ ਤੇ ਇਸ ਦੇ ਨਾਲ ਇਸ ਦੀ ਟੀਮ ਪਹਿਲਾਂ ਵੀ ਚੱਲਦੀ ਸੀ, ਤੇ ਇਸੇ ਟੀਮ ਦੀ ਇਹ ਮੈਂਬਰ ਕੁੜੀ ਦੇ ਕਿਸੇ ਗਲਤੀ ਦੇ ਕਰਕੇ ਕਿਸ ਤਰ੍ਹਾਂ ਉਸ ਦਾ ਚਾਚਾ ਉਸ ਦੇ ਥੱਪੜ ਮਾਰ ਰਿਹਾ, ਸਿਰ ਤੇ ਥੱਪੜ ਮਾਰ ਰਿਹਾ।
ਇਹ ਘਟਨਾ ਉਸ ਦਿਨ ਦੀ ਹੈ ਜਿਸ ਦਿਨ ਕੰਗਣਾ ਰਣੌਤ ਦੇ ਥੱਪੜ ਵੱਜਿਆ ਸੀ। ਹਾਲਾਂਕਿ ਉਸ ਤੋਂ ਬਾਅਦ ਦੀ ਹੀ ਇਹ ਵੀਡੀਓ ਹੈ ਤੇ ਦੱਸ ਸਕਦੇ ਹਾਂ ਕਿ ਉਸ ਦਿਨ ਦੀ ਘਟਨਾ ਤੋਂ ਬਾਅਦ ਵੀ ਇਹਨਾਂ ਨੂੰ ਦੂਜਿਆਂ ਤੇ ਤਾਂ ਗੁੱਸਾ ਆਇਆ ਥੱਪੜ ਮਾਰੇ ਦਾ, ਜਦੋਂ ਇੱਕ ਔਰਤ ਨੇ ਇੱਕ ਔਰਤ ਦੀ ਥੱਪੜ ਮਾਰਿਆ ਸੀ, ਪਰ ਜਦੋਂ ਇਹਦਾ ਚਾਚਾ ਦੂਜੀ ਕੁੜੀ ਦਾ ਥੱਪੜ ਮਾਰਦਾ ਉਹ ਇਹਨਾਂ ਦੇ ਲਈ ਕੋਈ ਮੁੱਦਾ ਨਹੀਂ ਹੈ। ਤੇ ਦੱਸ ਦਈਏ ਕਿ ਉੱਥੇ ਹੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵਿੱਚ ਮੰਗ ਉੱਠ ਰਹੀ ਹੈ ਕਿ ਕੰਗਣਾ ਰਣੌਤ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੁਝ ਕੁ ਲੋਕਾਂ ਨੂੰ ਤੇ ਇੱਕ ਦੋ ਸਟੇਟਾਂ ਨੂੰ ਛੱਡ ਕੇ ਜ਼ਿਆਦਾਤਰ ਇੰਡੀਆ ਪੰਜਾਬ ਦੇ ਨਾਲ ਇਸ ਘਟਨਾ ਦੇ ਕਰਕੇ ਪੰਜਾਬ ਦੇ ਨਾਲ ਖੜ੍ਹਾ ਹੈ। ਆਓ ਦੇਖੋ ਇਹ ਖਾਸ ਵੀਡੀਓਜ਼। ਤੇ ਉੱਥੇ ਇਹ ਵੀ ਪਤਾ ਲੱਗਿਆ ਕਿ ਕੰਗਣਾ ਰਣੌਤ ਦੀ ਟੀਮ ਦੇ ਕੋਈ ਮੈਂਬਰ ਕੁਲਵਿੰਦਰ ਕੌਰ ਦੇ ਘਰ ਵੀ ਪਹੁੰਚੇ ਨੇ ਇਸ ਮਾਮਲੇ, ਕਿਉਂਕਿ ਇਹ ਮਾਮਲਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਉਣ ਤੋਂ ਬਾਅਦ ਕੰਗਣਾ ਰਣੌਤ ਦੀਆਂ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ ਜੋ ਕਿ ਕਿਤੇ ਨਾ ਕਿਤੇ ਕੰਗਣਾ ਰਣੌਤ ਨੂੰ ਮੁਸੀਬਤ ਦੇ ਵਿੱਚ ਪਾ ਸਕਦੀਆਂ ਨੇ। ਤੇ ਸੂਤਰਾਂ ਅਨੁਸਾਰ ਕੰਗਣਾ ਰਣੌਤ ਦੇ ਟੀਮ ਦੇ ਮੈਂਬਰ ਕੁਲਵਿੰਦਰ ਕੌਰ ਦੇ ਨਾਲ ਸਮਝੌਤਾ ਕਰਨ ਦੇ ਲਈ ਉਸ ਦੇ ਘਰ ਪਹੁੰਚੇ ਨੇ। ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ, ਕੀ ਕੰਗਣਾ ਰਣੌਤ ਦੇ ਨਾਲ ਕੁਲਵਿੰਦਰ ਕੌਰ ਨੂੰ ਕਿਸੇ ਸਮਝੌਤੇ ਦੇ ਲਈ ਮੰਨਣਾ ਚਾਹੀਦਾ ਜਾਂ ਫਿਰ ਕਾਰਵਾਈ ਦੇ ਤਹਿਤ ਕੰਗਣਾ ਰਣੌਤ ਤੇ ਵੀ ਕਾਰਵਾਈ ਕਰਵਾਉਣੀ ਚਾਹੀਦੀ ਹੈ? ਜਰੂਰ ਕਮੈਂਟ ਕਰਕੇ ਦੱਸਣਾ। ਤੇ ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਕੁਝ ਖਾਸ ਵੀਡੀਓਜ਼।
सी I S F जवान ने झापड़ मारा है लेडी ऑफिसर ने, क्या कहना चाहेंगे?
हाँ, मारना चाहिए, क्यों नहीं मारना चाहिए? जिस पे बीतती उनको जाके पूछो ना। तुम लोग खाली बोलने को आता है इसकी वजह से ये होता है, उसकी वजह से ये होता है, लेकिन उन लोगों को कितना तकलीफ है।
तो मुझे लगता है कि इतनी बेचारे वो मेहनत करते हैं, उनको खालिस्तानी, अगर भारतीय जनता पार्टी का कोई विरोध करता है तो उसको खालिस्तानी बोला जाएगा, उसको पाकिस्तानी बोला जाएगा। देश ने बहुत बड़ा मुंह पे तमाचा मारा है उन लोगों के जो खालिस्तानी और पाकिस्तानी कहते थे। वो
सैल्यूट करता हूँ, सामने से सैल्यूट करता हूँ। और और एक दो देना चाहिए था। अभी तो खाली उन्होंने वो गर्दी में चांस नहीं मिला होगा, एक ही पड़ा होगा।
ये देश के मुंह पे थप्पड़ पड़ा है, अच्छा हुआ मारा।
चप्पल खोल के मारना चाहिए था, वो थप्पड़ ही मारा है।
सही किया उन्होंने, क्योंकि वो सी आर पी की जवान थी, जो बोला उन्होंने, जो कमिटमेंट किया था वो सही किया था। उनकी माँ को शायद उन्होंने बुरा भला बोला था, सौ सौ रुपए में बैठी थी करके कोई थे, उसको सही किया उन्होंने।
ਭਾਈ ਕਾਹਦੀ ਖੁਸ਼ੀ ਲੱਡੂ?
ਇਹ ਕੰਗਣਾ ਦੀ ਸੁਣਾਉਣੀ ਜਿਹੜੀ ਏਅਰਪੋਰਟ ਉਹਦੀ ਖੁਸ਼ੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਵੀਡੀਓ ਬਣਾ ਲਈਏ, ਕੋਈ ਚੱਕਰ ਨਹੀਂ।
ਬਣਾ ਬਣਾ ਜੀ, ਕੋਈ ਦਿੱਕਤ ਨਹੀਂ ਕੋਈ ਜੀ। ਹਾਂ ਹਾਂਜੀ ਹਾਂਜੀ।
ਇਹ ਨੇ ਭਾਈ ਜਗਤ ਸਿੰਘ ਜੀ। ਇਹਨਾਂ ਨੇ ਗਾਂਧੀ ਨੂੰ ਲਫੇੜਾ ਕੱਢ ਮਾਰਿਆ ਜਦ ਗਾਂਧੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭਟਕਿਆ ਹੋਇਆ ਰਹਿਬਰ ਕਹਿਣ ਦੀ ਕੁਤਾਹੀ ਕੀਤੀ। ਇਸ ਘਟਨਾ ਤੋਂ ਮਗਰੋਂ ਨਹਿਰੂ ਨੇ ਭਾਈ ਜਗਤ ਸਿੰਘ ਜੀ ਨੂੰ ਉਹਨਾਂ ਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਅਤੇ ਸੇਵਾ ਮੁਕਤ ਹੋਣ ਮਗਰੋਂ ਉਹ ਅਖੰਡ ਕੀਰਤਨੀ ਜਥੇ ਨਾਲ ਰਲ ਗਏ। ਏਦਾਂ ਦੀਆਂ ਖਬਰਾਂ ਅਖਬਾਰਾਂ ਜਾਂ ਟੀਵੀ ਵਿੱਚ ਨਹੀਂ ਦਿਖਾਈਆਂ ਜਾਂਦੀਆਂ, ਇਸ ਲਈ ਸਭ ਨੂੰ ਬੇਨਤੀ ਹੈ ਕਿ ਇਸ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।